ਪੁਲਿਸ ਦੇ ਵੱਲੋਂ ਇੱਕ ਖਤਰਨਾਕ ਗੈਂਗ ਦੇ ਖਿਲਾਫ ਐਕਸ਼ਨ ਲਿਆ ਗਿਆ ਹੈ। ਤਾਂ ਇਸ ਗੈਂਗ ਦੇ ਕੋਲ G-Wagon ਅਤੇ Lamborghini ਵਰਗੀਆਂ ਵੱਡੀਆਂ ਗੱਡੀਆਂ ਸਨ। ਤਾਂ ਪ੍ਰੋਜੈਕਟ ਨਾਈਟ ਟ੍ਰੇਨ ਤਹਿਤ ਕੈਨੇਡਾ ਦੀ ਪੀਲ ਪੁਲਿਸ ਦੇ ਵੱਲੋਂ ਘਰਾਂ ਅਤੇ ਦੁਕਾਨਾਂ ਤੇ ਹਮਲੇ ਅਤੇ ਲੁੱਟਾਂ ਖੋਹਾਂ ਨਾਲ ਜੁੜੇ ਅਪਰਾਧਿਕ ਗਿਰੋਹ ਦਾ ਪਰਦਾਫਾਸ਼ ਕੀਤਾ ਗਿਆ ਹੈ। ਤਾਂ ਦੋ ਆਪਸ ਦੇ ਵਿੱਚ ਜੁੜੇ ਹੋਏ ਖਤਰਨਾਕ ਅਪਰਾਧਿਕ ਗਿਰੋਹਾਂ ਦਾ ਖਾਤਮਾ ਪੁਲਿਸ ਦੇ ਵੱਲੋਂ ਕੀਤਾ ਗਿਆ ਹੈ। ਮਈ 2024 ਤੋਂ ਦਸੰਬਰ 2024 ਤੱਕ ਗ੍ਰੇਟਰ ਟੋਰਾਂਟੋ ਏਰੀਆ ਦੇ ਵਿੱਚ ਵਾਪਰੀਆਂ 17 ਹਿੰਸਕ ਘਟਨਾਵਾਂ ਦੇ ਵਿੱਚ ਇਹ ਗੈਂਗ ਸ਼ਾਮਿਲ ਸਨ। ਇਹਨਾਂ ਘਟਨਾਵਾਂ ਵਿੱਚ ਘਰਾਂ ਵਿੱਚ ਦਖਲ ਦੇਣ ਅਤੇ ਗਹਿਣਿਆਂ ਦੀਆਂ ਦੁਕਾਨਾਂ ਉੱਤੇ ਹਮਲਾ ਕੀਤਾ ਗਿਆ ਸੀ। ਕਈ ਪੀੜਤਾਂ ਨੂੰ ਗੰਭੀਰ ਸੱਟਾਂ ਮਾਰੀਆਂ ਗਈਆਂ ਸਨ ਅਤੇ ਕੁੱਲ ਮਿਲਾ ਕੇ 2 ਮਿਲੀਅਨ ਡਾਲਰ ਤੋਂ ਵੱਧ ਦੀ ਚੋਰੀ ਇਹਨਾਂ ਦੇ ਵੱਲੋਂ ਕੀਤੀ ਗਈ ਸੀ। ਤਾਂ ਇਸ ਜਾਂਚ ਵਿਚਲੇ ਕੁਝ ਮੁੱਖ ਮਾਮਲਿਆਂ ਬਾਰੇ ਤੁਹਾਨੂੰ ਜਾਣਕਾਰੀ ਦਿੰਦੇ ਹਾਂ। 15 ਅਕਤੂਬਰ 2024 ਨੂੰ ਰਾਤ 12:34 ਤੇ ਤਿੰਨ ਹਮਲਾਵਰ ਮਿਸੀਸਾਗਾ ਦੇ ਵਿੱਚ ਇੱਕ ਘਰ ਦੇ ਵਿੱਚ ਦਾਖਲ ਹੁੰਦੇ ਨੇ ਅਤੇ ਮਾਲਕ ਨੂੰ ਛਾਤੀ ਦੇ ਵਿੱਚ ਗੋਲੀ ਮਾਰ ਦਿੱਤੀ ਜਾਂਦੀ ਹੈ। ਹਮਲਾਵਰ ਚੋਰੀ ਕੀਤੀ ਗੱਡੀ ਵਿੱਚ ਫਰਾਰ ਹੋ ਜਾਂਦੇ ਨੇ। ਤਾਂ ਮਾਲਕ ਇਸ ਹਮਲੇ ਦੇ ਵਿੱਚ ਗੰਭੀਰ ਰੂਪ ਦੇ ਵਿੱਚ ਜ਼ਖਮੀ ਹੋਇਆ ਸੀ। ਇਸੇ ਤਰ੍ਹਾਂ ਫਿਰ 22 ਅਕਤੂਬਰ 2024 ਨੂੰ ਰਾਤ 1:20 ਤੇ ਦੋ ਹਮਲਾਵਰ ਨੇ ਜਿਹੜੇ ਉਹ ਬਰੈਂਪਟਨ ਦੇ ਵਿੱਚ ਮਿਸੀਸਾਗਾ ਰੋਡ ਅਤੇ ਕੁਈਨ ਸਟਰੀਟ ਦੇ ਨੇੜੇ ਇੱਕ ਘਰ ਦੇ ਵਿੱਚ ਦਾਖਲ ਹੁੰਦੇ ਨੇ ਅਤੇ ਵਾਹਨ ਦੀਆਂ ਚਾਬੀਆਂ ਮੰਗੀਆਂ ਜਾਂਦੀਆਂ ਨੇ। ਇੱਕ ਪੀੜਤ ਵਿਅਕਤੀ ਨੂੰ ਇੰਨਾ ਮਾਰਿਆ ਕੁੱਟਿਆ ਜਾਂਦਾ ਹੈ ਕਿ ਉਹ ਬੇਹੋਸ਼ ਹੋ ਜਾਂਦਾ ਹੈ ਅਤੇ ਉਸ ਦੇ ਉੱਤੇ ਦੂਜਾ ਹਮਲਾਵਰ ਗੱਡੀ ਚੜ੍ਹਾ ਦਿੰਦਾ ਹੈ। ਤਾਂ ਪੀੜਤ ਨੂੰ ਹਸਪਤਾਲ ਦੇ ਵਿੱਚ ਇਲਾਜ ਲਈ ਦਾਖਲ ਕਰਵਾਇਆ ਜਾਂਦਾ ਹੈ। ਬੇਹੱਦ ਗੰਭੀਰ ਸੱਟਾਂ ਨੇ ਜਿਹੜੀਆਂ ਉਸ ਦੇ ਲੱਗਦੀਆਂ ਨੇ। ਤਾਂ 22 ਜੁਲਾਈ 2025 ਤੱਕ ਪੁਲਿਸ ਨੇ 6 ਬਾਲਗ ਅਤੇ 6 ਨਾਬਾਲਗਾਂ ਨੂੰ ਗ੍ਰਿਫਤਾਰ ਕੀਤਾ। ਉਹਨਾਂ ਉੱਤੇ ਕੁੱਲ 136 ਕੇਸ ਨੇ ਜਿਹੜੇ ਉਹ ਦਰਜ ਕੀਤੇ ਗਏ ਨੇ, ਜਿਸ ਦੇ ਵਿੱਚ ਕਤਲ ਦੀ ਕੋਸ਼ਿਸ਼, ਡਕੈਤੀ, ਹਥਿਆਰਾਂ ਦੇ ਮਾਮਲੇ ਅਤੇ ਚੋਰੀ ਕੀਤੀ ਸੰਪਤੀ ਰੱਖਣ ਵਰਗੀਆਂ ਧਾਰਾਵਾਂ ਸ਼ਾਮਿਲ ਨੇ। ਤਾਂ 7 ਦੋਸ਼ੀਆਂ ਨੂੰ ਨਿਆਂਇਕ ਹਿਰਾਸਤ ਵਿੱਚ ਭੇਜਿਆ ਗਿਆ ਹੈ ਅਤੇ 2 ਨੂੰ ਬੇਲ ਮਿਲ ਗਈ ਹੈ ਅਤੇ 3 ਨੂੰ ਉਹਨਾਂ ਦੀ ਗ੍ਰਿਫਤਾਰੀ ਵੇਲੇ ਅੰਡਰਟੇਕਿੰਗ ਤੇ ਰਿਹਾ ਕਰ ਦਿੱਤਾ ਗਿਆ ਹੈ। ਤਾਂ ਇਹ ਵੀ ਖੁਲਾਸਾ ਹੋਇਆ ਹੈ ਕਿ 5 ਦੋਸ਼ੀ ਪਹਿਲਾਂ ਤੋਂ ਹੀ ਬੇਲ ਦੀਆਂ ਸ਼ਰਤਾਂ ਉੱਤੇ ਬੰਨੇ ਹੋਏ ਸਨ। ਤਾਂ ਜਾਂਚ ਦੌਰਾਨ ਪੁਲਿਸ ਨੇ ਲਗਭਗ ਅੱਧੀ ਚੋਰੀ ਕੀਤੀ ਸੰਪਤੀ ਬਰਾਮਦ ਕਰ ਲਈ ਹੈ, ਜਿਸ ਦੀ ਕੀਮਤ 1 ਮਿਲੀਅਨ ਡਾਲਰ ਤੋਂ ਵੱਧ ਬਣਦੀ ਹੈ। ਤਾਂ ਇਸ ਦੇ ਵਿੱਚ ਮਹਿੰਗੀਆਂ ਗੱਡੀਆਂ ਵੀ ਸ਼ਾਮਿਲ ਨੇ। ਮਰਸੀਡੀਜ਼ ਕੰਪਨੀ ਦੀ G-Wagon ਅਤੇ Lamborghini ਦੀ ਉਰਸ ਕਾਰ ਇਹਨਾਂ ਦੇ ਕੋਲੋਂ ਬਰਾਮਦ ਹੋਈ ਹੈ। LV ਦੇ ਡਿਜ਼ਾਈਨਰ ਬੈਗ, ਉੱਚ ਪੱਧਰੀ ਗਹਿਣੇ ਅਤੇ ਕੱਪੜੇ ਅਤੇ ਕੈਨੇਡੀਅਨ ਕਰੰਸੀ ਬਰਾਮਦ ਹੋਈ ਹੈ। ਇਸ ਦੇ ਨਾਲ ਭਰੀ ਹੋਈ ਬੰਦੂਕ ਅਤੇ ਗੋਲੀਆਂ ਵੀ ਇਹਨਾਂ ਦੇ ਕੋਲੋਂ ਬਰਾਮਦ ਕੀਤੀਆਂ ਗਈਆਂ ਨੇ। ਨਾਬਾਲਗ ਦੋਸ਼ੀਆਂ ਅਤੇ ਉਹਨਾਂ ਦੇ ਪਰਿਵਾਰਾਂ ਨੂੰ ਮਦਦ ਅਤੇ ਸਹਾਇਤਾ ਦੇਣ ਲਈ ਰੈਫਰ ਕੀਤੇ ਗਏ ਹਨ, ਤਾਂ ਜੋ ਇਹ ਜਾਂਚ ਓਨਟਾਰੀਓ ਸਰਕਾਰ ਅਤੇ ਸਾਲਿਸਿਟਰ ਜਨਰਲ ਦੇ ਦਫ਼ਤਰ ਵੱਲੋਂ ਦਿੱਤੀ ਗਈ ਫੰਡਿੰਗ ਅਤੇ ਕ੍ਰਿਮੀਨਲ ਇੰਟੈਲੀਜੈਂਸ ਸਰਵਿਸ ਓਨਟਾਰੀਓ ਦੇ ਸਹਿਯੋਗ ਨਾਲ ਸੰਭਵ ਹੋ ਸਕੀ। ਤਾਂ ਅਧਿਕਾਰੀ ਵਿਸ਼ਵਾਸ ਕਰਦੇ ਹਨ ਕਿ ਹੋਰ ਲੋਕ ਵੀ ਇਹਨਾਂ ਘਟਨਾਵਾਂ ਦੇ ਵਿੱਚ ਸ਼ਾਮਿਲ ਹੋ ਸਕਦੇ ਨੇ। ਉਹਨਾਂ ਨੇ ਅਪੀਲ ਕੀਤੀ ਹੈ ਕਿ ਅਗਰ ਕਿਸੇ ਕੋਲ ਜਾਣਕਾਰੀ ਹੋਵੇ ਜਾਂ ਕੋਈ ਇਹਨਾਂ ਵਰਗੀਆਂ ਘਟਨਾਵਾਂ ਦਾ ਸ਼ਿਕਾਰ ਹੋਇਆ ਹੋਵੇ ਤਾਂ 9054533311 ਜਾਂ ਫਿਰ ਕ੍ਰਾਈਮ ਸਟਾਪਰਸ 180022228477 ਉੱਤੇ ਸੰਪਰਕ ਕੀਤਾ ਜਾ ਸਕਦਾ ਹੈ। ਪੀਲ ਪੁਲਿਸ ਦੀ ਵੈਬਸਾਈਟ ਤੇ ਜਾ ਕੇ ਵੀ ਇਸ ਬਾਬਤ ਸੰਪਰਕ ਆ ਜਿਹੜਾ ਉਹ ਕੀਤਾ ਜਾ ਸਕਦਾ ਹੈ। ਤਾਂ ਇੱਕ ਖਤਰਨਾਕ ਅਪਰਾਧਿਕ ਗੈਂਗ ਦਾ ਖਾਤਮਾ ਹੈ ਜਿਹੜਾ ਉਹ ਪੀਲ ਪੁਲਿਸ ਦੇ ਵੱਲੋਂ ਕੀਤਾ ਗਿਆ ਹੈ।